ਇੱਕ ਹੱਸਦੇ ਵਸਦੇ ਪਰਿਵਾਰ ਤੇ ਕਹਿਰ ਟੁੱਟ ਪਿਆ ਹੈ, ਜਿੱਥੇ ਆਸਮਾਨੀ ਬਿਜਲੀ ਡਿੱਗਣ ਦੇ ਨਾਲ ਚਾਚੇ ਭਤੀਜੇ ਦੀ ਥਾਂ ਹੀ ਜਾਨ ਨਿਕਲ ਗਈ। ਦੱਸਿਆ ਜਾ ਰਿਹਾ ਹੈ ਕਿ ਚਾਚਾ ਫੌਜੀ ਆ, ਜੋ ਪੰਦਰਾਂ ਦਿਨਾਂ ਦੀ ਛੁੱਟੀ ਲੈ ਕੇ ਘਰ ਆਇਆ ਹੋਇਆ ਸੀ ਤੇ ਉਸ ਦੇ ਨਾਲ ਭਤੀਜਾ ਵੀ ਸੀ, ਜੋ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸੇ ਦੌਰਾਨ ਆਸਮਾਨੋਂ ਬਿਜਲੀ ਡਿੱਗੀ, ਦੋਨਾਂ ਦੀ ਖੇਤ 'ਚ ਥਾਂ ਹੀ ਜਾਨ ਨਿਕਲ ਗਈ। ਇੱਕੋ ਹੀ ਘਰ ਦੇ 'ਚ ਦੋ ਲਾਸ਼ਾਂ ਵਿਛੀਆਂ ਹੋਈਆਂ ਨੇ ਤੇ ਇੱਕੋ ਹੀ ਘਰ 'ਚੋਂ ਦੋ ਅਰਥੀਆਂ ਉੱਠ ਰਹੀਆਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਮਾਮਲਾ jalalabad ਦੇ ਪਿੰਡ ਚੱਕ ਵਜੀਦਾ ਦਾ ਹੈ, ਜਿੱਥੇ ਇੱਕ ਆਸਮਾਨੀ ਬਿਜਲੀ ਡਿੱਗਣ ਦੇ ਨਾਲ ਚਾਚਾ ਭਤੀਜੇ ਦੀ ਮੌਤ ਹੋ ਗਈ ਹੈ। ਚਾਚਾ ਜੋ ਕਿ ਫੌਜੀ ਆ ਅਤੇ ਪੰਦਰਾਂ ਦਿਨ ਦੀ ਛੁੱਟੀ ਤੇ ਆਇਆ ਹੋਇਆ ਸੀ ਤੇ ਭਤੀਜਾ ਜੋ ਕਿ ਇੱਕ I T I the course ਕਰ ਰਿਹਾ ਸੀ ਤੇ ਉਹ ਵੀ ਛੁੱਟੀ ਤੇ ਸੀ ਤੇ ਆਪਣੇ ਚਾਚੇ ਦੇ ਨਾਲ ਖੇਤਾਂ 'ਚ ਕੰਮ ਕਰ ਰਿਹਾ ਸੀ ਕਿ ਇਸੇ ਦੌਰਾਨ ਆਸਮਾਨ ਤੋਂ ਬਿਜਲੀ ਡਿੱਗੀ ਅਤੇ ਦੋਨਾਂ ਦੀ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਖੇਤ ਦੇ ਵਿੱਚ ਇਹ ਦੋਵੇਂ ਕੰਮ ਕਰ ਰਹੇ ਸਨ, ਉਹ ਭਾਰਤ ਪਾਕਿਸਤਾਨ ਦੇ ਸਰਹੱਦ 'ਚ ਪੈਂਦਾ ਹੈ। ਇਸ ਵੇਲੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ ਹੈ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੰਤੋਖ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਚੱਕ ਬਜੀਦਾ ਜੀ।
ਕੀ ਨਾਮ ਹੈ?
ਸੰਤੋਖ ਸਿੰਘ।
ਕੀ ਘਟਨਾਕ੍ਰਮ ਕੀ ਵਾਪਰਿਆ ਪੂਰਾ?
ਘਟਨਾਕ੍ਰਮ ਜੀ, ਚੱਕ ਖੀਵਾ ਇਹਨਾਂ ਦੀ ਖੇਤੀ ਹੈ ਜੀ, ਉੱਥੇ ਸਾਡੇ ਖੇਤ ਨਾਲ ਖੇਤ ਹੀ ਇਹਨਾਂ ਦਾ। ਕਸ਼ਮੀਰ ਸਿੰਘ ਫੌਜੀ ਹੈ ਜੋ ਅ, ਅਸਾਮ ਰਾਈਫਲ ਚ ਹੈਗੇ ਨੇ, ਤੇ ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ ਉਹਦੇ ਭਤੀਜਾ ਤੇ ਉਹਨਾਂ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ।
ਦੋਨੋਂ ਜਾਣੇ ਮੌਜੂਦ ਸੀ?
ਦੋਨੋਂ ਜੀ, ਦੋਨੋਂ ਇਕੱਠੇ ਕੰਮ ਕਰ ਰਹੇ ਸੀ ਖੇਤ 'ਚ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਦੋਨਾਂ ਦੀ ਮੌਤ ਹੋ ਗਈ ਮੌਕੇ ਤੇ।
ਹੋਰ ਕੋਈ ਸੀਗਾ ਕੋਲ ਮੌਕੇ ਤੇ?
ਹੋਰ ਜਿਹੜੇ ਬੰਦੇ ਸੀਗੇ ਜਿਹੜੇ ਵੇਖਣ ਵਾਲੇ, ਉਹ ਦੱਸਦੇ ਆ ਕਿ ਵੀ ਅਸੀਂ ਡਰ ਦੇ ਕਾਰਨ ਅਸੀਂ ਵੀ ਨੇੜੇ ਨਹੀਂ ਗਏ, ਜਦੋਂ ਕਿ ਕੁਝ ਬੀਸ ਵਾਲੇ ਤੇ ਕੋਈ ਹੋਰ ਬੰਦੇ ਬਾ- ਬਾਅਦ ਚ ਆ ਕੇ ਉਹਨਾਂ ਨੂੰ ਚੱਕਿਆ ਤੇ ਜਾ ਕੇ ਘੁਮਾਇਆ ਹਸਪੀਟਲ।
ਇਹ ਕਿੰਨੇ ਕੁ- ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ ਛੇ ਕੁ ਵਜੇ ਦੀ ਜੀ, ਸਾਢੇ ਕੁ ਛੇ ਵਜੇ।
ਉਸ ਤੋਂ ਬਾਅਦ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਕਿ ਜਾਂ?
ਮੌਕੇ ਤੇ ਜੀ, ਮੌਕੇ ਤੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਚੱਕ ਬਜੀਦਾ ਜੀ।
ਕੀ ਨਾਮ ਕੀ ਸੀ ਉਹਨਾਂ ਦੇ?
ਇੱਕ ਕਸ਼ਮੀਰ ਸਿੰਘ ਫੌਜੀ ਹੈ ਜੀ, ਦੂਸਰਾ ਸੋਨਾ ਸਿੰਘ ਪੁੱਤਰ ਜੋਗਿੰਦਰ ਸਿੰਘ, ਉਹਦਾ ਭਤੀਜਾ।
ਛੁੱਟੀ ਆਏ ਸੀ ਫੌਜੀ?
ਹਾਂਜੀ, ਛੁੱਟੀ ਆਏ ਸੀ।
ਕਿੱਥੇ ਕਰਦੇ ਨੇ ਡਿਊਟੀ?
ਇਹ ਡਿਊਟੀ ਜੀ ਅਸਾਮ ਰਾਈਫਲ ਜਗ੍ਹਾ, ਮੈਨੂੰ ਪੱਕਾ ਨਹੀਂ ਪਤਾ ਕਿਹੜੀ ਜਗ੍ਹਾ ਇਹਨਾਂ ਡਿਊਟੀ, ਅਸਾਮ 'ਚ ਹੀ ਹੋਣਗੇ।
ਯਾਨੀ ਕਿ ਅਸਮਾਨੀ ਕੁਦਰਤੀ ਮੌਤ ਆ।
ਹਾਂਜੀ, ਕੁਦਰਤੀ।
ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜੀ, ਮੇਰਾ ਨਾਮ ਜੋਗਿੰਦਰ ਸਿੰਘ ਜੀ, ਚੱਕ ਵਜੀਦਾ ਦੇ ਰਹਿਣ ਵਾਲੇ ਹਾਂ ਜੀ।
ਕੀ ਘਟਨਾਕ੍ਰਮ ਕੀ ਵਾਪਰਿਆ ਪੂਰਾ ਇਹ?
ਬਸ ਅਸੀਂ ਅੱਜ ਝੋਨਾ ਸ਼ੁਰੂ ਕੀਤਾ ਸੀਗਾ ਜੀ, ਫੜ ਕਰਕੇ ਤੇ ਪੱਠੇ ਵੱਢੇ ਨੇ ਅਸੀਂ ਸਾਰਿਆਂ ਨੇ ਇਕੱਠੇ ਹੀ। ਪੱਠੇ ਵੱਢ ਕੇ ਤੇ ਇਹ ਗਏ ਨੇ ਗੇੜਾ ਮਾਰਨ ਵਾਸਤੇ, ਤੇ ਅਸੀਂ ਪੱਠੇ ਲੱਦੇ ਦੇ ਹੀ ਪਏ ਸੀਗੇ ਤੇ ਇਹਦੇ ਅਸਮਾਨੀ ਬਿਜਲੀ ਚਮਕ ਵੱਜੀ, ਅਸੀਂ ਭੱਜ ਕੇ ਗਏ ਤੇ ਦੋਨੋਂ ਡਿੱਗੇ ਪਏ ਸੀਗੇ ਜੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਹੋ ਗਏ ਜੀ।
ਕੀ ਲੱਗਦੇ ਸੀ ਦੋਨੋਂ ਤੁਹਾਡੇ?
ਇੱਕ ਮੇਰਾ ਬ੍ਰਦਰ ਹੈ ਤੇ ਇੱਕ ਮੇਰਾ ਬੱਚ- ਮੁੰਡਾ ਹੈਗਾ ਜੀ।
ਬ੍ਰਦਰ ਦੀ ਕਿੰਨੀ ਉਮਰ ਸੀ?
ਬ੍ਰਦਰ ਦੀ ਉਮਰ ਹੋਏਗੀ ਜੀ ਤਕਰੀਬਨ ਪੈਂਤੀ ਚਾਲੀ ਸਾਲ ਤੱਕ ਦੇ।
ਬੱਚੇ ਹੈਗੇ ਨੇ ਉਹਨਾਂ ਦੇ ਅੱਗੇ?
ਬੱਚਾ ਇੱਕ ਹੈਗਾ, ਕੁੜੀਆ ਹੈ ਜੀ।
ਬੇਟੇ ਤੁਹਾਡੇ ਦਾ?
ਹਾਂਜੀ, ਬੇਟੇ ਦੇ ਅਨਮੈਰਿਡ ਹੈ ਜੀ।
ਬੇਟੇ ਤੁਹਾਡੇ ਦਾ ਵਿਆਹ ਹੋਇਆ?
ਕਿੰਨੀ ਉਮਰ ਹੁੰਦੀ?
ਉਹਦੀ ਉਮਰ ਹੋਏਗੀ ਜੀ ਵੀਹ ਸਾਲ ਤੱਕ,
ਪੱਚੀ ਛੱਬੀ ਸਾਲ ਹੋਏ।
ਪੱਚੀ ਛੱਬੀ ਸਾਲ ਹੈ ਜੀ।
ਕੀ ਹੁਣ ਅੰਕਲ ਜੀ, ਮੌਤ ਤਾਂ ਕੁਦਰਤੀ ਵਾਪਰੀ ਆ, ਪਰ ਫਿਰ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕੀ ਮਾਂ ਕਰਨਾ, ਸਾਡਾ ਸਾਰਾ ਘਰ ਹੀ ਤੇ ਜਿਵੇਂ ਕਹਿੰਦੇ ਨੇ ਕੁਛ ਨਹੀਂ ਰਹਿ ਗਿਆ ਜੀ ਹੁਣ। ਦੁੱਖ ਹੀ ਨਹੀਂ।
ਜਿਹੜੇ ਫੌਜੀ ਸੀ, ਕਿੱਥੇ ਡਿਊਟੀ ਕਰਦੇ ਸਨ?
ਅਸਾਮ ਚ ਜੀ, ਅਸਾਮ ਰਾਈਫਲ ਚ ਹੈਗੇ ਨੇ, ਅਸਾਮ ਹੈਗੇ ਜੀ।
ਛੁੱਟੀ ਆਏ ਹੋਏ ਸੀ?
ਹਾਂ, ਛੁੱਟੀ ਆਏ ਆ, ਚੌਥਾ ਪੰਜਵਾਂ ਦਿਨ ਹੈ ਜੀ।
ਅੱਛਾ।
ਜਦੋਂ ਗੁਰਦੇਵ ਸਿੰਘ ਜੀ।
ਕੀ ਹੋਇਆ, ਕੀ ਹੈ ਮਸਲਾ ਕੀ?
ਜਦੋਂ ਵੀਰ ਦੀ ਲੈ- ਲਾਈਟ ਆਈ ਸੀ ਨਾ, ਜਦੋਂ ਪਈ- ਪਈ ਸੀ ਲਾਈਟ, ਉਹਨੇ ਫੌਜੀ ਤੇ ਇਹਦਾ ਜਿਹੜਾ ਭਤੀਜਾ ਸੀ, ਉਹ ਦੋਵੇਂ ਨੇ ਅ, ਕੜਾਹੀ ਛਿੱਕੀ ਜਾਂਦੇ ਸੀ। ਕੜਾਹੀ ਛਿੱਕੀ ਤੇ ਯਕਦਮ ਲਾਈਟ ਪਈ ਤੇ ਦੋਵੇਂ ਡਿੱਗ ਗਏ ਸੀ, ਜਿਹੜਾ ਡਿੱਗ ਪਏ ਨੇ ਫੱਡ ਵਿੱਚ। ਅਸੀਂ ਭੱਜੇ ਐ ਭਈ ਲਾਈਟ ਲੱਗ ਗਈ, ਕੀ ਹੋ ਖਰੇ ਨੂੰ। ਯਕਦਮ ਕੋਲ ਗਏ ਐ ਤੇ ਉਹਲੇ ਮੁਕੇ ਪਏ ਸੀ। ਤੇ ਅਸੀਂ ਮੁੜ ਸਾਰੇ ਬੰਦੇ ਨੇ ਬ- ਹੱਦ ਮਾਰਾ ਇਹਨਾਂ ਦੇ ਰਾਹ ਨੂੰ ਮਾਰਾ, ਜੋਗਿੰਦਰ ਨੂੰ ਹੱਦ ਹੈ ਵੀ ਜਲਦੀ ਜਲਦੀ ਆਓ, ਆਹ ਮੁੰਡੇ ਨੂੰ ਕੋਈ ਲਾਈਟ ਲੱਗ ਗਈ ਜੀ। ਇਹਨਾਂ ਵੇਖ ਤੇ ਮੁੜ ਜਦੋਂ ਦੁਬਾਰਾ ਲਾਈਟ ਪੈਂਦੀ ਅਸੀਂ ਭੱਜ ਗਏ ਜੀ।
ਸਮਾਨੀ ਸਮਾਨੀ ਲਾਈਟ।
ਦੁਬਾਰਾ ਲਾਈਟ ਆਈ, ਮੁੜ ਭੱਜ ਗਏ ਸੀ। ਉਹ ਤੇ ਪਿੱਛੇ ਸੀ ਵੀਰ, ਆਹ ਚੱਲਾ ਨਹੀਂ ਗਿਆ, ਵੇਖਣ ਗਿਆ, ਅਸੀਂ ਕੋਈ ਰੁਕੇ ਕੋਈ ਨਹੀਂ, ਕੋਲ ਜੀ ਨੇੜੇ ਨਹੀਂ ਗਿਆ ਜੀ।
ਉਹ ਕੀ ਘਟਨਾਕ੍ਰਮ ਵਾਪਰਿਆ ਪੂਰਾ?
ਇਹ ਕਰੀਬ ਛੇ ਕੁ ਵਜੇ ਦਾ ਟਾਈਮ ਸੀ ਜੀ ਤੇ ਅਸਮਾਨੀ ਬਿਜਲੀ ਗਿਰੀ ਹੈ, ਜਿਹਦੇ ਨਾਲ ਇਹ ਖੇਤ ਕੰਮ ਕਰਦੇ ਸੀ ਸਾਰਾ ਪਰਿਵਾਰ। ਇਹ ਦੋਵੇਂ ਜਿਹੜੇ ਲੜਕੇ ਸੀ, ਚਾਚਾ ਭਤੀਜਾ ਕਮਲਪ੍ਰੀਤ ਤੇ ਕਸ਼ਮੀਰ ਸਿੰਘ, ਇਹ ਆਪਣੇ ਝੋਨੇ ਦੀਆਂ ਵੱਟਾਂ ਬਣਾ ਰਹੇ ਸੀ ਇਕੱਠੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਮਤਲਬ ਇਹਨਾਂ ਦੀ ਉੱਥੇ ਡੈਥ ਹੋ ਗਈ ਮੌਕੇ ਤੇ। ਦੂਜਾ ਪਰਿਵਾਰ ਜਿਹੜਾ ਪਾਸੇ ਸਾਈਡ ਤੇ ਕੋਈ ਪੱਠੇ ਵੱਢ ਰਿਹਾ ਸੀ, ਕੋਈ ਸ਼ੋਰ ਕਰ ਰਿਹਾ ਸੀਗਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਨਾਂ ਦੇਖਿਆ ਜਾ ਕੇ ਤੇ ਉਹ ਦੋਵਾਂ ਦੀ ਡੈਥ ਹੋ ਚੁੱਕੀ ਸੀ।
ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਜਣਿਆਂ ਦੀ?
ਉਮਰ ਕਰੀਬ ਇੱਕ ਤਾਂ ਜਿਹੜਾ ਇਹਦਾ ਅਹ, ਕਸ਼ਮੀਰ ਸਿੰਘ ਆ, ਉਹਦਾ ਆਰਮੀ 'ਚ ਆ, ਛੁੱਟੀ ਆਇਆ ਪੰਦਰਾਂ ਦਿਨ ਦੀ, ਤੇ ਦੂਜਾ ਮੁੰਡਾ ਜਿਹੜਾ ਉਹ ਬੀਏ ਕੀਤੀ ਹੋਈ ਹੈ, ਯੰਗ ਏਜ ਨੇ ਦੋਵੇਂ।
ਸਰ, ਕਿਹੋ ਜਿਹੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਬਸ ਕਾਰਵਾਈ ਜੋ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਜੋ ਵੀ ਬਣਦੀ, ਜੋ ਕਾਰਵਾਈ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
ਇੱਕ ਹੱਸਦੇ ਵਸਦੇ ਪਰਿਵਾਰ ਤੇ ਕਹਿਰ ਟੁੱਟ ਪਿਆ ਹੈ, ਜਿੱਥੇ ਆਸਮਾਨੀ ਬਿਜਲੀ ਡਿੱਗਣ ਦੇ ਨਾਲ ਚਾਚੇ ਭਤੀਜੇ ਦੀ ਥਾਂ ਹੀ ਜਾਨ ਨਿਕਲ ਗਈ। ਦੱਸਿਆ ਜਾ ਰਿਹਾ ਹੈ ਕਿ ਚਾਚਾ ਫੌਜੀ ਆ, ਜੋ ਪੰਦਰਾਂ ਦਿਨਾਂ ਦੀ ਛੁੱਟੀ ਲੈ ਕੇ ਘਰ ਆਇਆ ਹੋਇਆ ਸੀ ਤੇ ਉਸ ਦੇ ਨਾਲ ਭਤੀਜਾ ਵੀ ਸੀ, ਜੋ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸੇ ਦੌਰਾਨ ਆਸਮਾਨੋਂ ਬਿਜਲੀ ਡਿੱਗੀ, ਦੋਨਾਂ ਦੀ ਖੇਤ 'ਚ ਥਾਂ ਹੀ ਜਾਨ ਨਿਕਲ ਗਈ। ਇੱਕੋ ਹੀ ਘਰ ਦੇ 'ਚ ਦੋ ਲਾਸ਼ਾਂ ਵਿਛੀਆਂ ਹੋਈਆਂ ਨੇ ਤੇ ਇੱਕੋ ਹੀ ਘਰ 'ਚੋਂ ਦੋ ਅਰਥੀਆਂ ਉੱਠ ਰਹੀਆਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਮਾਮਲਾ jalalabad ਦੇ ਪਿੰਡ ਚੱਕ ਵਜੀਦਾ ਦਾ ਹੈ, ਜਿੱਥੇ ਇੱਕ ਆਸਮਾਨੀ ਬਿਜਲੀ ਡਿੱਗਣ ਦੇ ਨਾਲ ਚਾਚਾ ਭਤੀਜੇ ਦੀ ਮੌਤ ਹੋ ਗਈ ਹੈ। ਚਾਚਾ ਜੋ ਕਿ ਫੌਜੀ ਆ ਅਤੇ ਪੰਦਰਾਂ ਦਿਨ ਦੀ ਛੁੱਟੀ ਤੇ ਆਇਆ ਹੋਇਆ ਸੀ ਤੇ ਭਤੀਜਾ ਜੋ ਕਿ ਇੱਕ I T I the course ਕਰ ਰਿਹਾ ਸੀ ਤੇ ਉਹ ਵੀ ਛੁੱਟੀ ਤੇ ਸੀ ਤੇ ਆਪਣੇ ਚਾਚੇ ਦੇ ਨਾਲ ਖੇਤਾਂ 'ਚ ਕੰਮ ਕਰ ਰਿਹਾ ਸੀ ਕਿ ਇਸੇ ਦੌਰਾਨ ਆਸਮਾਨ ਤੋਂ ਬਿਜਲੀ ਡਿੱਗੀ ਅਤੇ ਦੋਨਾਂ ਦੀ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਖੇਤ ਦੇ ਵਿੱਚ ਇਹ ਦੋਵੇਂ ਕੰਮ ਕਰ ਰਹੇ ਸਨ, ਉਹ ਭਾਰਤ ਪਾਕਿਸਤਾਨ ਦੇ ਸਰਹੱਦ 'ਚ ਪੈਂਦਾ ਹੈ। ਇਸ ਵੇਲੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ ਹੈ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੰਤੋਖ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਪਿੰਡ ਚੱਕ ਬਜੀਦਾ ਜੀ।
ਕੀ ਨਾਮ ਹੈ?
ਸੰਤੋਖ ਸਿੰਘ।
ਕੀ ਘਟਨਾਕ੍ਰਮ ਕੀ ਵਾਪਰਿਆ ਪੂਰਾ?
ਘਟਨਾਕ੍ਰਮ ਜੀ, ਚੱਕ ਖੀਵਾ ਇਹਨਾਂ ਦੀ ਖੇਤੀ ਹੈ ਜੀ ਉੱਥੇ, ਸਾਡੇ ਖੇਤ ਨਾਲ ਖੇਤ ਹੀ ਇਹਨਾਂ ਦਾ। ਕਸ਼ਮੀਰ ਸਿੰਘ ਫੌਜੀ ਹੈ ਜੋ ਅ, ਅਸਾਮ ਰਾਈਫਲ ਚ ਹੈਗੇ ਨੇ, ਤੇ ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ ਉਹਦੇ ਭਤੀਜਾ ਤੇ ਉਹਨਾਂ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ।
ਦੋਨੋਂ ਜਾਣੇ ਮੌਜੂਦ ਸੀ?
ਦੋਨੋਂ ਜੀ ਮੌਜੂਦ। ਦੋਨੋਂ ਇਕੱਠੇ ਕੰਮ ਕਰ ਰਹੇ ਸੀ ਖੇਤ 'ਚ, ਤੇ ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਮੌਕੇ ਤੇ।
ਹੋਰ ਕੋਈ ਸੀਗਾ ਕੋਲ ਮੌਕੇ ਤੇ?
ਕੋਲ ਜਿਹੜੇ ਬੰਦੇ ਸੀਗੇ, ਜਿਹੜੇ ਵੇਖਣ ਵਾਲੇ, ਉਹ ਦੱਸਦੇ ਆ ਕਿ ਵੀ ਅਸੀਂ ਡਰ ਦੇ ਕਾਰਨ ਅਸੀਂ ਵੀ ਨੇੜੇ ਨਹੀਂ ਗਏ, ਜਦੋਂ ਕਿ ਕੁਝ ਬੀਸ ਵਾਲੇ ਤੇ ਕੋਈ ਹੋਰ ਬੰਦੇ ਬਾ- ਬਾਅਦ ਚ ਆ ਕੇ ਉਹਨਾਂ ਨੂੰ ਚੱਕਿਆ ਤੇ ਜਾ ਕੇ ਘੁਮਾਇਆ ਹਸਪੀਟਲ।
ਇਹ ਕਿੰਨੇ ਕੁ- ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ ਛੇ ਕੁ ਵਜੇ ਦੀ ਜੀ, ਸਾਢੇ ਕੁ ਛੇ ਵਜੇ।
ਉਸ ਤੋਂ ਬਾਅਦ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਕਿ ਜਾਂ?
ਮੌਕੇ ਤੇ ਜੀ, ਮੌਕੇ ਤੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਚੱਕ ਬਜੀਦਾ ਜੀ।
ਕੀ ਨਾਮ ਕੀ ਸੀ ਉਹਨਾਂ ਦਾ?
ਇੱਕ ਕਸ਼ਮੀਰ ਸਿੰਘ ਫੌਜੀ ਹੈ ਜੀ, ਦੂਸਰਾ ਸੋਨਾ ਸਿੰਘ ਪੁੱਤਰ ਜੋਗਿੰਦਰ ਸਿੰਘ, ਉਹਦਾ ਭਤੀਜਾ।
ਛੁੱਟੀ ਆਏ ਸੀ ਫੌਜੀ?
ਹਾਂਜੀ, ਛੁੱਟੀ ਆਏ ਸੀ।
ਕਿੱਥੇ ਕਰਦੇ ਨੇ ਡਿਊਟੀ?
ਇਹ ਡਿਊਟੀ ਜੀ ਅਸਾਮ ਰਾਈਫਲ ਜਗ੍ਹਾ, ਮੈਨੂੰ ਪੱਕਾ ਨਹੀਂ ਪਤਾ ਕਿਹੜੀ ਜਗ੍ਹਾ ਹੈ ਡਿਊਟੀ, ਅਸਾਮ 'ਚ ਹੀ ਹੋਣਗੇ।
ਯਾਨੀ ਕਿ ਅਸਮਾਨੀ ਕੁਦਰਤੀ ਮੌਤ ਹੈ।
ਹਾਂਜੀ, ਕੁਦਰਤੀ।
ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ, ਮੇਰਾ ਨਾਮ ਜੋਗਿੰਦਰ ਸਿੰਘ ਜੀ, ਚੱਕ ਵਜੀਦਾ ਦੇ ਰਹਿਣ ਵਾਲੇ ਹਾਂ ਜੀ।
ਕੀ ਘਟਨਾਕ੍ਰਮ ਕੀ ਵਾਪਰਿਆ ਪੂਰਾ ਇਹ?
ਬਸ ਅਸੀਂ ਝੋਨਾ ਸ਼ੁਰੂ ਕੀਤਾ ਸੀਗਾ ਜੀ, ਫੜ ਕਰਕੇ ਤੇ ਪੱਠੇ ਵੱਢੇ ਨੇ ਅਸੀਂ ਸਾਰਿਆਂ ਨੇ ਇਕੱਠੇ ਹੀ। ਪੱਠੇ ਵੱਢ ਕੇ ਤੇ ਇਹ ਗਏ ਨੇ ਗੇੜਾ ਮਾਰਨ ਵਾਸਤੇ, ਤੇ ਅਸੀਂ ਪੱਠੇ ਲੱਦੇ ਦੇ ਹੀ ਪਏ ਸੀਗੇ ਤੇ ਇਹਦੇ ਅਸਮਾਨੀ ਬਿਜਲੀ ਚਮਕ ਵੱਜੀ, ਅਸੀਂ ਭੱਜ ਕੇ ਗਏ ਤੇ ਦੋਨੋਂ ਡਿੱਗੇ ਪਏ ਸੀਗੇ ਜੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਹੋ ਗਈ ਜੀ।
ਕੀ ਲੱਗਦੇ ਸੀ ਦੋਨੋਂ ਤੁਹਾਡੇ?
ਇੱਕ ਮੇਰਾ ਬ੍ਰਦਰ ਹੈ ਤੇ ਇੱਕ ਮੇਰਾ ਬੱਚ- ਮੁੰਡਾ ਹੈਗਾ ਜੀ।
ਬ੍ਰਦਰ ਦੀ ਕਿੰਨੀ ਉਮਰ ਸੀ?
ਬ੍ਰਦਰ ਦੀ ਉਮਰ ਹੋਏਗੀ ਜੀ ਤਕਰੀਬਨ ਪੈਂਤੀ ਚਾਲੀ ਸਾਲ ਤੱਕ ਦੀ।
ਬੱਚੇ ਹੈਗੇ ਨੇ ਉਹਨਾਂ ਦੇ ਕੋਈ?
ਬੱਚਾ ਇੱਕ ਹੈਗਾ, ਕੁੜੀਆ ਹੈ ਜੀ।
ਤੇ ਬੇਟੇ ਤੁਹਾਡੇ ਦਾ?
ਹਾਂਜੀ, ਬੇਟੇ ਦੀ ਅਨਮੈਰਿਡ ਹੈ ਜੀ।
ਬੇਟੇ ਤੁਹਾਡੇ ਦਾ ਵਿਆਹ ਹੋਇਆ?
ਕਿੰਨੀ ਉਮਰ ਹੁੰਦੀ?
ਉਹਦੀ ਉਮਰ ਹੋਏਗੀ ਜੀ ਵੀਹ ਸਾਲ ਤੱਕ,
ਪੱਚੀ ਛੱਬੀ ਸਾਲ ਹੋਏ।
ਪੱਚੀ ਛੱਬੀ ਸਾਲ ਜੀ।
ਕੀ ਹੁਣ ਅੰਕਲ ਜੀ, ਮੌਤ ਤਾਂ ਕੁਦਰਤੀ ਵਾਪਰੀ ਆ, ਪਰ ਫਿਰ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕੀ ਮਾਂ ਕਰਨਾ, ਸਾਡਾ ਸਾਰਾ ਘਰ ਹੀ ਤੇ ਜਿਵੇਂ ਕਹਿੰਦੇ ਨੇ ਕੁਛ ਨਹੀਂ ਰਹਿ ਗਿਆ ਜੀ ਹੁਣ। ਦੁੱਖ ਨੂੰ ਅਸਾਮ ਚ ਜੀ, ਅਸਾਮ ਰਾਈਫਲ ਚ ਹੈਗੇ ਨੇ, ਅਸਾਮ ਹੈਗੇ ਜੀ।
ਜਿਹੜੇ ਫੌਜੀ ਸੀ ਕਿੱਥੇ ਡਿਊਟੀ ਕਰਦੇ ਸਨ? ਛੁੱਟੀ ਆਏ ਹੋਏ ਸੀ?
ਹਾਂ, ਛੁੱਟੀ ਆਏ ਆ, ਚੌਥਾ ਪੰਜਵਾਂ ਦਿਨ ਹੈ ਜੀ।
ਜਦੋਂ ਗੁਰਦੇਵ ਸਿੰਘ ਜੀ।
ਕੀ ਹੋਇਆ, ਕੀ ਹੈ ਮਸਲਾ ਕੀ?
ਜਦੋਂ ਵੀਰ ਦੇ ਲੈ- ਲਾਈਟ ਆਈ ਸੀ ਨਾ, ਜਦੋਂ ਪਈ- ਪਈ ਸੀ ਲਾਈਟ, ਉਹਨੇ ਫੌਜੀ ਤੇ ਇਹਦਾ ਜਿਹੜਾ ਭਤੀਜਾ ਸੀ, ਉਹ ਦੋਵੇਂ ਨੇ ਕੜਾਹੀ ਛਿੱਕੀ ਜਾਂਦੇ ਸੀ। ਕੜਾਹੀ ਛਿੱਕੀ ਨੂੰ ਯਕਦਮ ਲਾਈਟ ਪਈ ਤੇ ਦੋਵੇਂ ਡਿੱਗ ਗਏ ਸੀ, ਡਿੱਗ ਪਏ ਨੇ ਫੱਡ ਵਿੱਚ। ਅਸੀਂ ਭੱਜੇ ਐ ਕੋਈ ਲਾਈਟ ਲੱਗ ਗਈ ਹੋ ਖਰੇ ਨੂੰ, ਯਕਦਮ ਕੋਲ ਗਏ ਐ ਤੇ ਉਹਲੇ ਮੁਕੇ ਪਏ ਸੀ। ਤੇ ਅਸੀਂ ਮੁੜ ਸਾਰੇ ਬੰਦਿਆਂ ਨੇ ਬ- ਹੱਦ ਮਾਰਾ ਇਹਨਾਂ ਦੇ, ਰਾਹ ਨੂੰ ਮਾਰਾ, ਜੋਗਿੰਦਰ ਨੂੰ ਹੱਦ ਵੀ ਜਲਦੀ ਜਲਦੀ ਆਓ, ਆਹ ਮੁੰਡੇ ਨੂੰ ਕੋਈ ਲਾਈਟ ਲੱਗ ਗਈ ਜੀ। ਇਹਨਾਂ ਵੇਖ ਤੇ ਮੁੜ ਜਦੋਂ ਦੁਬਾਰਾ ਲਾਈਟ ਪੈਂਦੀ ਅਸੀਂ ਭੱਜ ਗਏ ਜੀ।
ਸਮਾਨੀ ਸਮਾਨੀ ਲਾਈਟ ਆਈ।
ਦੁਬਾਰਾ ਲਾਈਟ ਆਈ, ਮੁੜ ਭੱਜ ਗਏ ਸੀ। ਉਹ ਤੇ ਪਿੱਛੇ ਸੀ ਵੀਰ, ਆਹ ਚੱਲਾ ਨਹੀਂ ਗਿਆ, ਵੇਖਣ ਗਿਆ, ਅਸੀਂ ਕੋਈ ਰੁਕੇ ਕੋਈ ਨਹੀਂ, ਕੋਲ ਜੀ ਨੇੜੇ ਨਹੀਂ ਗਿਆ ਜੀ।
ਨੇੜੇ ਨਹੀਂ ਗਏ।
ਜਿਹੜਾ ਨੰਬਰ ਤੇ।
ਕੀ ਘਟਨਾ ਵਾਪਰਿਆ ਪੂਰਾ?
ਇਹ ਕਰੀਬ ਛੇ ਕੁ ਵਜੇ ਦਾ ਟਾਈਮ ਸੀ ਜੀ ਤੇ ਅਸਮਾਨੀ ਬਿਜਲੀ ਗਿਰੀ ਹੈ, ਜਿਹਦੇ ਨਾਲ ਇਹ ਖੇਤ ਕੰਮ ਕਰਦੇ ਸੀ ਸਾਰਾ ਪਰਿਵਾਰ। ਇਹ ਦੋਵੇਂ ਜਿਹੜੇ ਲੜਕੇ ਸੀ, ਚਾਚਾ ਭਤੀਜਾ ਕਮਲਪ੍ਰੀਤ ਤੇ ਕਸ਼ਮੀਰ ਸਿੰਘ, ਇਹ ਆਪਣੇ ਝੋਨੇ ਦੀਆਂ ਵੱਟਾਂ ਬਣਾ ਰਹੇ ਸੀ ਇਕੱਠੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਮਤਲਬ ਇਹਨਾਂ ਦੀ ਉੱਥੇ ਡੈਥ ਹੋ ਗਈ ਮੌਕੇ ਤੇ। ਦੂਜਾ ਪਰਿਵਾਰ ਜਿਹੜਾ ਪਾਸੇ ਸਾਈਡ ਤੇ ਕੋਈ ਪੱਠੇ ਵੱਢ ਰਿਹਾ ਸੀ, ਕੋਈ ਸ਼ੋਰ ਕਰ ਰਿਹਾ ਸੀਗਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਨਾਂ ਦੇਖਿਆ ਜਾ ਕੇ ਤੇ ਉਹ ਦੋਵਾਂ ਦੀ ਡੈਥ ਹੋ ਚੁੱਕੀ ਸੀ।
ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਜਣਿਆਂ ਦੀ?
ਉਮਰ ਕਰੀਬ ਇੱਕ ਤਾਂ ਜਿਹੜਾ ਇਹਦਾ ਅਹ, ਕਸ਼ਮੀਰ ਸਿੰਘ ਆ, ਉਹਦਾ ਆਰਮੀ 'ਚ ਆ, ਛੁੱਟੀ ਆਇਆ ਪੰਦਰਾਂ ਦਿਨ ਦੀ, ਤੇ ਦੂਜਾ ਮੁੰਡਾ ਜਿਹੜਾ ਉਹ ਬੀਏ ਕੀਤੀ ਹੋਈ ਹੈ, ਯੰਗ ਏਜ ਨੇ ਦੋਵੇਂ।
ਸਰ, ਕਿਹੋ ਜਿਹੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਬਸ ਕਾਰਵਾਈ ਜੋ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਜੋ ਵੀ ਬਣਦੀ, ਜੋ ਕਾਰਵਾਈ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਜੀ।